ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਦਾ ਸਵਾਗਤ ਹੈ Punjabi ma'am ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਤੇ ਰਜੇ ਅਸੀਂ ਗੱਲ ਕਰਾਂਗੇ, ਪੰਜਾਬ ਵਿੱਚ ਟੀਚਰ ਬਣਨ ਦਾ ਸੁਨਹਿਰਾ ਮੌਕਾ ਹੈਗਾ। ਜਿਹੜੇ ਵੀ ਕੈਂਡੀਡੇਟ ਪੰਜਾਬ ਵਿੱਚ ਟੀਚਰ ਬਣਨ ਵਿੱਚ ਇੰਟਰਸਟਿਡ ਹੈਗੇ ਆ, ਤਾਂ ਸਭ ਤੋਂ ਵਧੀਆ ਗੱਲ ਹੈਗੀ ਹੈ, PGT, tgt, PRT, NTT ਦੀ ਪੋਸਟਾਂ ਆ ਚੁੱਕੀ ਹੈ। ਜਿਹੜੇ ਵੀ ਕੈਂਡੀਡੇਟ ਇੰਟਰਸਟਿਡ ਹੈਗੇ ਆ, ਅੱਜ ਤੋਂ ਤੁਸੀਂ ਆਪਣਾ ਜਿਹੜਾ ਆਨਲਾਈਨ ਫਾਰਮ ਹੈਗਾ ਰਜੇ, ਇਹ ਫਿਲ ਕਰ ਸਕਦੇ ਹੋ। ਠੀਕ ਹੈ ਰਜੇ, ਤਾਂ ਫੁੱਲ ਡਿਟੇਲ 'ਚ ਅਸੀਂ ਗੱਲ ਕਰਾਂਗੇ। ਜੇ ਤੁਸੀਂ ਚੈਨਲ ਤੋਂ ਫਸਟ ਟਾਈਮ ਵਿਜ਼ਿਟ ਕਰ ਰਹੇ ਹੋ, ਤਾਂ ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਹੈ। ਠੀਕ ਹੈ, ਤਾਂ ਨਾਲੇ ਦੱਸਾਂਗੇ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਤੁਸੀਂ ਕਿੱਦਾਂ ਆਪਣਾ ਫਾਰਮ ਫਿਲ ਕਰ ਸਕਦੇ ਹੋ। ਡਿਟੇਲ 'ਚ ਗੱਲ ਕਰਾਂਗੇ ਕਿਹੜੇ ਕਿਹੜੇ ਸਬਜੈਕਟਾਂ ਵਿੱਚ ਪੋਸਟਾਂ ਆ ਚੁੱਕੀਆਂ। ਤਾਂ ਸਭ ਤੋਂ ਪਹਿਲਾਂ ਇੱਥੇ ਤੁਸੀਂ ਦੇਖ ਸਕਦੇ ਆ, ਅਸੀਂ ਆ ਚੁੱਕੇ ਆ ਆਫੀਸ਼ੀਅਲ ਵੈਬਸਾਈਟ ਤੇ। ਇਹ ਆਫੀਸ਼ੀਅਲ ਵੈਬਸਾਈਟ ਦਾ ਲਿੰਕ ਦਿੱਤਾ ਗਿਆ ਰਜੇ। ਡਾਇਰੈਕਟ ਤੁਸੀਂ ਕ੍ਰੋਮ ਬਰਾਊਜ਼ਰ ਤੇ ਜਾ ਕੇ www.desgpc.org search ਕਰਨਾ। ਇਹ ਸਰਚ ਕਰਨ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਟੀਚਰ ਦੀਆਂ ਪੋਸਟਾਂ ਕੱਢੀ ਗਈਆਂ ਨੇ। ਤਾਂ ਜਿਹੜੇ ਵੀ ਕੈਂਡੀਡੇਟ ਇੰਟਰਸਟਿਡ ਹੈਗੇ ਆ, ਤਾਂ ਇਸ ਵਿੱਚ ਅਪਲਾਈ ਕਰ ਸਕਦੇ ਨੇ। ਕਾਫੀ ਕੈਂਡੀਡੇਟਾਂ ਦਾ ਡਾਊਟ ਰਹੂਗਾ ਕਿ ਮੈਮ, ਅਦਰ ਸਟੇਟ ਵਾਲੇ ਕੈਂਡੀਡੇਟ ਵੀ ਅਪਲਾਈ ਕਰ ਸਕਦੇ ਨਾ? ਤਾਂ ਹਾਂ ਰਜੇ, ਇਸ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ ਜੇ ਤੁਹਾਡੇ ਕੋਲ 10th ਵਿੱਚ ਪੰਜਾਬੀ ਸਬਜੈਕਟ ਹੈਗਾ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਵਿੱਚ ਟੀਚਿੰਗ ਦੀ ਪੋਸਟ ਹੋਵੇ ਜਾਂ ਨਾਨ ਟੀਚਿੰਗ ਦੀ ਪੋਸਟ, ਉਸ ਵਿੱਚ ਅਪਲਾਈ ਕਰਨ ਵਾਸਤੇ ਸਭ ਤੋਂ ਪਹਿਲਾਂ ਕੈਂਡੀਡੇਟ ਕੋਲ 10th ਵਿੱਚ ਪੰਜਾਬੀ ਸਬਜੈਕਟ ਹੋਣਾ ਕੰਪਲਸਰੀ ਹੈਗਾ। ਜੇ ਅਜੇ ਵੀ ਨਹੀਂ ਹੈਗਾ, ਤਾਂ ਫਿਰ ਤੁਸੀਂ ਐਡ ਕਰ ਸਕਦੇ ਹੋ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, ਟੀਚਰ ਦੀਆਂ ਪੋਸਟਾਂ ਆ ਚੁੱਕੀਆਂ ਨੇ, TGT, PGT, PRT, nursery ਜਿਹੜੀ ਟੀਚਰ ਦੀਆਂ ਪੋਸਟਾਂ ਹੈਗੀ ਹੈ। ਠੀਕ ਹੈ ਰਜੇ, ਤਾਂ ਇੱਥੇ ਆਨਲਾਈਨ ਅਪਲਾਈ ਦਾ ਲਿੰਕ ਦਿੱਤਾ ਗਿਆ, ਤੁਸੀਂ ਆਨਲਾਈਨ ਵੀ ਜਿਹੜਾ ਫਾਰਮ ਹੈਗਾ ਰਜੇ, ਇਹ ਫਿਲ ਕਰ ਸਕਦੇ ਹੋ। ਇਸ ਦੀ ਅਸੀਂ ਗੱਲ ਕਰੀਏ, ਲਾਸਟ ਡੇਟ ਜਿਹੜੀ ਹੈਗੀ ਹੈ 5 ਜਨਵਰੀ ਤੱਕ ਤੁਸੀਂ ਆਪਣਾ ਜਿਹੜਾ ਫਾਰਮ ਹੈਗਾ ਰਜੇ, ਇਹ ਫਿਲ ਕਰ ਸਕਦੇ ਹੋ। ਠੀਕ ਹੈ, ਜਿਹੜੀ ਪੋਸਟ ਹੈਗੀ ਇੱਥੇ ਮੈਂਸ਼ਨ ਵੀ ਹੈਗੀ ਹੈ, ਟੀਚਰ ਦੀਆਂ ਪੋਸਟਾਂ ਹੈਗੀ ਹੈ TGT, PGT, PRT, nursery, NTT teacher ਦੀ ਹੈਗੀ ਹੈ। ਇਸ ਦਾ ਜਿਹੜਾ ਫੁੱਲ Notification ਹੈਗੇ ਰਜੇ, ਇਹ ਇੱਥੇ ਤੁਸੀਂ ਦੇਖ ਸਕਦੇ ਹੋ, Requirement for the post teaching staff SGPC school session 2026-27। ਠੀਕ ਹੈ, ਤਾਂ ਇਸ ਦੀ ਜਿਹੜੀ ਲਾਸਟ ਡੇਟ ਹੈਗੀ 5 ਜਨਵਰੀ। ਤਾਂ ਹੁਣ ਅਸੀਂ ਡਿਟੇਲ 'ਚ ਗੱਲ ਕਰਦੇ ਹਾਂ।
ਤਾਂ ਇਹ ਤਾਂ ਸਾਨੂੰ ਦੱਸ ਦਿੱਤਾ, ਜਿਵੇਂ ਓਫੀਸ਼ੀਅਲ ਵੈਬਸਾਈਟ 'ਤੇ ਜਾ ਕੇ ਤੁਸੀਂ ਜਿਹੜਾ ਪਰਫੋਰਮਾ ਹੈਗਾ ਉਹ ਵੀ ਡਾਊਨਲੋਡ ਕਰ ਸਕਦੇ ਹੋ, ਜਿਹੜੀ Notification ਹੈਗਾ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਟੀਚਿੰਗ ਦੀਆਂ ਪੋਸਟਾਂ ਹੈਗੀਆਂ। ਇਹ ਅਪਲਾਈ ਕਰਨ ਲਈ ਵਾਸਤੇ ਵੈਬਸਾਈਟ ਦਾ ਲਿੰਕ ਵੀ ਦਿੱਤਾ ਗਿਆ। ਆਨਲਾਈਨ ਤੁਸੀਂ ਆਪਣਾ ਜਿਹੜਾ ਫੋਰਮ ਹੈਗਾ ਇਹ ਅਪਲਾਈ ਕਰ ਸਕਦੇ ਹੋ। ਇੱਕ ਹੈਗੇ ਜੀ ਸਿੱਖ ਉਮੀਦਵਾਰ ਪ੍ਰਤੀਤ ਨਹੀਂ ਹੋਣਾ ਚਾਹੀਦਾ। ਇਸ ਵਿੱਚ ਜਿਹੜੇ ਮੇਲ ਕੈਂਡੀਡੇਟ ਹੈਗੇ, ਜਿਵੇਂ ਕੁੜੀਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਸਲਵਾਰ ਸੂਟ ਪਹਿਨਣਾ ਪਊਗਾ, ਜਿਹੜੇ ਮੁੰਡੇ ਹੈਗੇ ਆ ਉਹਨਾਂ ਨੂੰ ਪੱਗ ਬੰਨ੍ਹੀ ਹੋਣੀ ਚਾਹੀਦੀ ਹੈ, ਨਾਲੇ ਦਾੜ੍ਹੀ ਰੱਖੀ ਹੋਣੀ ਚਾਹੀਦੀ ਹੈ। ਠੀਕ ਹੈ, ਤਾਂ ਜਿਹੜੇ ਦੂਜੇ ਕੈਂਡੀਡੇਟ ਹੈਗੇ ਆ ਉਹ ਅਪਲਾਈ ਨਹੀਂ ਕਰ ਸਕਦੇ। ਫਿਰ ਜੇ ਤੁਸੀਂ ਇਸ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਪੱਗ ਬੰਨ੍ਹ ਕੇ ਰੱਖਣੀ ਪਊਗੀ। ਫਿਰ ਉਸ ਤੋਂ ਬਾਅਦ ਰਜੇ ਜਿਵੇਂ ਤੁਸੀਂ ਔਨਲਾਈਨ ਅਪਲਾਈ ਕਰ ਸਕਦੇ ਹੋ ਟੀਚਿੰਗ ਦੀਆਂ ਜਿਹੜੇ ਪੋਸਟਾਂ ਹੈਗੀਆਂ, ਇਹਨਾਂ ਦੀ ਫੀਸ ਦੀ ਗੱਲ ਕਰੀਏ ਤਾਂ 500 ਇਸ ਦੀ ਫੀਸ ਰਹੂਗੀ। ਜਿਹੜੀ ਲਾਸਟ ਡੇਟ ਹੈਗੀ ਹੈ ਰਜੇ 5 ਜਨਵਰੀ ਤੱਕ ਤੁਸੀਂ 12 ਵਜੇ ਤੱਕ ਆਪਣਾ ਜਿਹੜਾ ਫੋਰਮ ਹੈਗਾ ਰਜੇ ਉਹ ਅਪਲਾਈ ਕਰ ਸਕਦੇ ਹੋ। ਫਿਰ ਇੱਥੇ ਕੁਛ ਇੰਸਟਰਕਸ਼ਨ ਦਿੱਤੀ ਗਈ ਹੈ ਜਿਵੇਂ PGT ਦੀ, ਟੀਚਰ ਦੀ, ਠੀਕ ਹੈ। ਤਾਂ ਫਿਰ ਜਿਵੇਂ 5 ਜਨਵਰੀ ਲਾਸਟ ਡੇਟ ਹੈਗੀ ਹੈ, ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੈਂਡੀਡੇਟਾਂ ਦਾ ਰਿਟਨ ਐਗਜ਼ਾਮ ਲਿੱਤਾ ਜਾਊਗਾ। ਇਹ ਇੰਸਟਰਕਸ਼ਨ ਦਿੱਤੀ ਗਈ ਹੈ। ਠੀਕ ਹੈ, ਸਭ ਤੋਂ ਪਹਿਲਾਂ ਜਿਵੇਂ ਰਿਟਨ ਐਗਜ਼ਾਮ ਲਿੱਤਾ ਜਾਊਗਾ, ਰਿਟਨ ਐਗਜ਼ਾਮ ਲੈਣ ਤੋਂ ਬਾਅਦ ਜਿਹੜੇ ਵੀ ਕੈਂਡੀਡੇਟ ਰਿਟਨ ਐਗਜ਼ਾਮ ਨੂੰ ਕੁਆਲੀਫਾਈ ਕਰਦੇ ਆ ਤਾਂ ਉਸ ਤੋਂ ਬਾਅਦ ਕੈਂਡੀਡੇਟਾਂ ਦਾ ਇੰਟਰਵਿਊ ਹੋਊਗਾ। ਇਹ ਤੁਹਾਨੂੰ ਓਫੀਸ਼ੀਅਲ ਵੈਬਸਾਈਟ 'ਤੇ 12 ਜਨਵਰੀ ਨੂੰ ਵੇਖਣ ਨੂੰ ਮਿਲ ਜੂਗਾ। ਇਸ ਦਾ ਸ਼ਡਿਊਲ ਓਫੀਸ਼ੀਅਲ ਵੈਬਸਾਈਟ ਦੇ ਬਾਰੇ ਅਸੀਂ ਜਿਵੇਂ ਦੱਸ ਦਿੱਤਾ। ਫਿਰ ਅਸੀਂ ਗੱਲ ਕਰੀਏ ਰਜੇ ਲੈਕਚਰਾਰ ਦੇ, ਜਿਹੜੀ PGT ਦੀ ਪੋਸਟ ਹੈਗੀ ਹੈ, ਜੇ ਤੁਸੀਂ ਇਸ ਵਿੱਚ ਅਪਲਾਈ ਕਰਦੇ ਹੋ ਤਾਂ ਸਭ ਤੋਂ ਪਹਿਲਾਂ ਕੈਂਡੀਡੇਟ ਕੋਲ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ। ਫਿਰ ਗ੍ਰੈਜੂਏਸ਼ਨ ਦੇ ਨਾਲ BEd ਹੋਣੀ ਚਾਹੀਦੀ ਹੈ। ਜਿਹੜੀ BEd ਹੈਗੀ ਹੈ ਰਜੇ ਉਹ ਸਬਜੈਕਟ ਤੋਂ ਰਿਲੇਟਡ ਹੋਣੀ ਚਾਹੀਦੀ। ਜਿਸ ਵੀ ਸਬਜੈਕਟ ਵਿੱਚ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਉਸ ਦੇ ਰਿਗਾਰਡਿੰਗ ਕੈਂਡੀਡੇਟ ਨੂੰ BEd ਕੀਤੀ ਹੋਣੀ ਚਾਹੀਦੀ ਹੈ। ਨਾਲੇ ਜਿਹੜੀ ਮਾਸਟਰ ਡਿਗਰੀ ਹੈਗੀ ਹੈ ਤਾਂ ਉਹ ਵੀ ਸਬਜੈਕਟ ਦੇ ਨਾਲ ਹੀ ਹੋਣੀ ਚਾਹੀਦੀ ਹੈ। ਘੱਟ ਤੋਂ ਘੱਟ ਜਿਵੇਂ ਗ੍ਰੈਜੂਏਸ਼ਨ ਵਿੱਚ BEd ਦੀ ਗੱਲ ਕਰੀਏ ਜਾਂ ਮਾਸਟਰ ਡਿਗਰੀ ਦੀ ਗੱਲ ਕਰੀਏ ਅਸੀਂ, 55% ਨੰਬਰ ਹੋਣੇ ਲਾਜ਼ਮੀ ਹੈਗੇ ਕੈਂਡੀਡੇਟ ਕੋਲ। ਫਿਰ ਜਿਹੜੇ ਕੈਂਡੀਡੇਟ ਦੇ ਕੋਲ ਐਕਸਪੀਰੀਅੰਸ ਹੈਗੇ, ਸਭ ਤੋਂ ਪਹਿਲਾਂ ਉਹਨਾਂ ਨੂੰ ਚਾਂਸ ਦਿੱਤਾ ਜਾਊਗਾ ਸਿਲੈਕਟ ਹੋਣ ਦਾ। ਫਿਰ ਅਸੀਂ ਸੇਮ TGT ਦੀ ਗੱਲ ਕਰੀਏ ਤਾਂ TGT ਵਿੱਚ ਵੀ ਸੇਮ ਤਰੀਕੇ ਨਾਲ ਜਿਸ ਵੀ ਪੋਸਟ ਵਿੱਚ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਗ੍ਰੈਜੂਏਸ਼ਨ ਦੇ ਨਾਲ BEd ਹੋਣੀ ਚਾਹੀਦੀ ਹੈ, ਘੱਟ ਤੋਂ ਘੱਟ 50% ਮਾਰਕਸ ਹੋਣੀ ਚਾਹੀਦੀ। ਸਬਜੈਕਟ ਤੋਂ ਰਿਗਾਰਡਿੰਗ ਕੰਬੀਨੇਸ਼ਨ ਹੋਣਾ ਚਾਹੀਦਾ ਗ੍ਰੈਜੂਏਸ਼ਨ ਦਾ ਵੀ, ਨਾਲੇ ਜਿਹੜੀ BEd ਕੀਤੀ ਹੈ। ਫਿਰ ਜਿਹੜੀ ਫਿਜ਼ੀਕਲ ਐਜੂਕੇਸ਼ਨ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਫਿਰ ਜਿਸ ਵੀ ਪੋਸਟ ਵਿੱਚ ਰਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਉਸ ਰਿਗਾਰਡਿੰਗ ਉਸੇ ਸਬਜੈਕਟ ਤੋਂ ਰਿਗਾਰਡਿੰਗ ਹੋਣੀ ਚਾਹੀਦੀ ਹੈ।
ਜੇ ਕੈਂਡੀਡੇਟ ਕੋਲ ਜਿਵੇਂ CTET, PSTET ਪਾਸ ਨਹੀਂ ਹੈਗਾ, ਤਾਂ ਇਹ ਕੈਂਡੀਡੇਟ ਵੀ ਅਪਲਾਈ ਕਰ ਸਕਦੇ ਨੇ। ਲੇਕਿਨ ਜਿਹੜੇ ਵੀ ਕੈਂਡੀਡੇਟਾਂ ਕੋਲ CTET ਤੇ PSTET ਪਾਸ ਹੈਗਾ, ਉਹਨਾਂ ਨੂੰ ਸਭ ਤੋਂ ਪਹਿਲਾਂ ਦਿੱਤਾ ਜਾਊਗਾ ਮੌਕਾ। ਠੀਕ ਹੈ ਰਜੇ? ਤਾਂ ਨਾਲੇ ਜਿਹੜੀ 10th ਵਿੱਚ ਪੰਜਾਬੀ ਸਬਜੈਕਟ ਹੋਣਾ, ਇਹ ਤਾਂ ਕੰਪਲਸਰੀ ਹੈਗਾ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜੇ ਤੁਸੀਂ ਜਿਵੇਂ ਰਜੇ ਨੈਕਸਟ ਅਸੀਂ ਗੱਲ ਕਰੀਏ ETT ਦੀ ਗੱਲ ਕਰੀਏ, ਪ੍ਰਾਇਮਰੀ ਟੀਚਰ ਦੀ, ਜੇ ਇਸ ਵਿੱਚ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਉਮੀਦਵਾਰ ਨੂੰ ਸਭ ਤੋਂ ਪਹਿਲਾਂ ਪਲੱਸ 2 ਕੀਤੀ ਹੋਵੇ, ਨਾਲੇ ETT ਕੀਤੀ ਹੋਵੇ, ਇਹ ਜ਼ਰੂਰੀ ਹੈਗਾ, ਲਾਜ਼ਮੀ। ਅਤੇ ਅਜੇ ਗ੍ਰੈਜੂਏਸ਼ਨ ਅਤੇ BEd ਹੈਗੀ ਹੈ, ਤਾਂ ਫਿਰ ਵੀ ਕੈਂਡੀਡੇਟਾਂ ਨੂੰ ਸਭ ਤੋਂ ਪਹਿਲਾਂ ਜਿਹੜੇ ਕੈਂਡੀਡੇਟਾਂ ਕੋਲ ਗ੍ਰੈਜੂਏਸ਼ਨ ਅਤੇ BEd ਹੈਗੀ ਹੈ, ਉਹਨਾਂ ਨੂੰ ਮੌਕਾ ਦਿੱਤਾ ਜਾਊਗਾ। ਜੇ ਕੈਂਡੀਡੇਟ ਨੂੰ ਪਲੱਸ 2 ਦੇ ਨਾਲ ETT ਦਾ ਕੋਰਸ ਕੀਤਾ, ਤਾਂ ਫਿਰ ਤੁਸੀਂ ਨਰਸਰੀ ਜਿਹੜੀ ਟੀਚਰ ਦੀ ਪੋਸਟ ਹੈਗੀ, ਉਸ ਵਿੱਚ ਅਪਲਾਈ ਕਰ ਸਕਦੇ ਨੇ। ਠੀਕ ਹੈ ਰਜੇ? ਤਾਂ ਇੱਥੇ ਮੈਂਸ਼ਨ ਵੀ ਹੈਗਾ ਕਿ ਉਮੀਦਵਾਰ ਨੇ 10ਵੀਂ ਜਿਹੜਾ ਪੇਪਰ ਹੈਗਾ, ਇਹ ਪੰਜਾਬੀ ਤੋਂ ਦਿੱਤਾ ਹੋਵੇ। ਜੇ ਪੰਜਾਬੀ ਭਾਸ਼ਾ ਆਉਂਦੀ ਹੈ ਤਾਂ ਫਿਰ ਵਧੀਆ ਗੱਲ ਹੈਗੀ ਹੈ। ਫਿਰ ਜਿਵੇਂ ਰਜੇ ਲਿਖਤੀ ਐਗਜ਼ਾਮ ਲਿੱਤਾ ਜਾਊਗਾ, ਜਿਹੜੀ ਪ੍ਰੀਖਿਆ ਲਿੱਤੀ ਜਾਊਗੀ, ਉਸ ਵਿੱਚ ਜਿਹੜੇ MCQ type question ਹੋਣਗੇ PGT ਦੇ, TGT ਦੇ। ਫਿਰ ਜਿਹੜੇ ਵੀ syllabus ਦੇ ਅਕੋਰਡਿੰਗ ਟੈਸਟ ਲਿੱਤਾ ਜਾਊਗਾ, ਜਿਸ ਵਿੱਚ ਜਨਰਲ ਅੰਗਰੇਜ਼ੀ ਹੋਊਗੀ, ਠੀਕ ਹੈ, ਜਨਰਲ ਅਵੇਅਰਨੈਸ ਹੋਊਗੀ, ਟੀਚਿੰਗ ਐਪਟੀਟਿਊਡ ਹੋਊਗਾ, ਜਿਹੜਾ ਸਬਜੈਕਟ ਹੈਗੇ ਉਸ ਤੋਂ ਰਿਗਾਰਡਿੰਗ ਪੁੱਛਿਆ ਜਾਊਗਾ। ਠੀਕ ਹੈ? ਤਾਂ ਜਿਹੜੇ ਵੀ ਕੈਂਡੀਡੇਟ ਐਗਜ਼ਾਮ ਨੂੰ ਕੁਆਲੀਫਾਈ ਕਰਨਗੇ, ਫਿਰ ਉਹਨਾਂ ਦਾ ਇੰਟਰਵਿਊ ਲਿੱਤਾ ਜਾਊਗਾ। ਇੰਟਰਵਿਊ ਲੈਣ ਤੋਂ ਬਾਅਦ ਕੈਂਡੀਡੇਟਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ। ਡਾਕੂਮੈਂਟ ਵੈਰੀਫਿਕੇਸ਼ਨ ਵਾਸਤੇ ਕੈਂਡੀਡੇਟਾਂ ਨੂੰ ਆਪਣੇ ਓਰੀਜਨਲ ਡਾਕੂਮੈਂਟ ਹੈਗੇ ਆ, ਫਿਰ ਜਿਹੜੇ ਵੀ ਡਾਕੂਮੈਂਟ ਹੈਗੇ ਆ, ਇਹਨਾਂ ਦਸਤਾਵੇਜ਼ ਦੀ ਦੋ ਸੈੱਟ ਜਿਹੜੀ ਫੋਟੋਕਾਪੀ ਹੋਣੀ ਚਾਹੀਦੀ ਹੈ ਨਾਲੇ। ਠੀਕ ਹੈ ਰਜੇ? ਤਾਂ ਮੇਨ ਇੱਕ ਗੱਲ ਹੁੰਦੀ ਹੈ, ਜਿਵੇਂ ਕੈਂਡੀਡੇਟਾਂ ਦਾ ਹੁਣ ਡਾਊਟ ਰਹੂਗਾ ਕਿ ਮੈਮ, ਜਿਵੇਂ ਅਸੀਂ ਔਨਲਾਈਨ ਅਪਲਾਈ ਕਰਦੇ ਹਾਂ, ਕਿ ਉਸ ਤੋਂ ਬਾਅਦ ਸਾਨੂੰ ਜਿਹੜੇ ਫੋਰਮ ਹੈਗੇ ਆ, ਇਹ ਜਿਹੜੇ ਡਾਕੂਮੈਂਟ ਹੈਗੇ, ਇਹ ਸਾਨੂੰ ਆਫਲਾਈਨ ਵੀ ਭੇਜਣੇ ਹੁੰਦੇ ਆ। ਠੀਕ ਆ? ਤਾਂ ਇਹ ਨਹੀਂ ਭੇਜਣੇ, ਸਿਰਫ ਤੁਸੀਂ ਔਨਲਾਈਨ ਅਪਲਾਈ ਕਰਨਾ। ਉਸ ਤੋਂ ਬਾਅਦ 12 ਤਰੀਕ ਨੂੰ ਸ਼ਡਿਊਲ ਆ ਜਾਊਗਾ ਜਨਵਰੀ ਨੂੰ ਓਫੀਸ਼ੀਅਲ ਵੈਬਸਾਈਟ 'ਤੇ ਕਿ ਰਿਟਨ ਐਗਜ਼ਾਮ ਕਦੋਂ ਹੋਊਗਾ। ਉਸ ਦੇ ਰਿਗਾਰਡਿੰਗ ਤੁਸੀਂ ਅੱਜ ਤੋਂ ਆਪਣੀ ਪ੍ਰੀਪਰੇਸ਼ਨ ਸਟਾਰਟ ਕਰਨੀ ਹੈ, ਜੇ ਇਸ ਵਿੱਚ ਤੁਸੀਂ ਇੰਟਰਸਟਿਡ ਹੈਗੇ ਹੋ। ਠੀਕ ਹੈ ਰਜੇ? ਤਾਂ ਫਿਰ ਜਿਵੇਂ ਕੈਂਡੀਡੇਟ ਐਗਜ਼ਾਮ ਨੂੰ ਕੁਆਲੀਫਾਈ ਕਰਦਾ, ਇੰਟਰਵਿਊ ਹੋਊਗਾ। ਇੰਟਰਵਿਊ ਵਿੱਚ ਫਿਰ ਕੈਂਡੀਡੇਟ ਨੂੰ ਆਪਣੇ ਜਿਹੜੇ ਓਰੀਜਨਲ ਡਾਕੂਮੈਂਟ ਹੈਗੇ ਆ, ਨਾਲੇ ਸਾਰੇ ਡਾਕੂਮੈਂਟਾਂ ਦੀ ਦੋ ਦੋ ਫੋਟੋਕਾਪੀ ਹੋਣੀ ਲਾਜ਼ਮੀ ਹੈਗੀ। ਠੀਕ ਹੈ? ਇਹ ਇੰਸਟਰਕਸ਼ਨ ਦੇ ਵਿੱਚ ਸਭ ਕੁਝ ਲਿਖਿਆ ਪਿਆ ਇੱਥੇ।
ਫਿਰ ਜਿਹੜੀ ਪੋਸਟਾਂ ਹੈਗੀ ਹੈ ਰਜੇ, ਇਹ ਘੱਟ ਵੀ ਸਕਦੀ ਹੈ, ਵੱਧ ਵੀ ਸਕਦੀ ਹੈ, ਠੀਕ ਹੈ। ਤਾਂ ਫਿਰ ਅਸੀਂ ਗੱਲ ਕਰਦੇ ਹਾਂ ਸਬਜੈਕਟ ਦੇ ਅਕੋਰਡਿੰਗ ਪੋਸਟਾਂ ਦੀ, ਜਿਹੜਾ ਮੇਨ ਇਸ਼ੂ ਹੁੰਦਾ ਕੈਂਡੀਡੇਟਾਂ ਦਾ। ਸਭ ਤੋਂ ਪਹਿਲਾਂ ਜਿਵੇਂ ਜਿਸ ਵੀ ਪੋਸਟ ਵਿੱਚ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਸਕੂਲ ਦਾ ਨਾਮ ਦੱਸਿਆ ਪਿਆ ਇੱਥੇ, ਜਿਸ ਵੀ ਸਕੂਲ ਵਿੱਚ ਜਿੰਨੀ ਪੋਸਟਾਂ ਹੈਗੀਆਂ। ਜਿਵੇਂ ਅਸੀਂ ਗੱਲ ਕਰੀਏ ਸਭ ਤੋਂ ਪਹਿਲਾਂ ਅੰਮ੍ਰਿਤਸਰ ਸਾਹਿਬ ਦੀ, ਠੀਕ ਹੈ, ਸ੍ਰੀ ਗੁਰੂ ਰਾਮਦਾਸ ਪਬਲਿਕ ਸਕੂਲ ਦੀ ਗੱਲ ਕਰੀਏ, PGT ਦੀ ਕੋਈ ਪੋਸਟਾਂ ਨਹੀਂ ਹੈਗੀ। TGT ਦੀ ਇੰਗਲਿਸ਼ ਵਿੱਚ ਇੱਕ ਪੋਸਟ ਹੈਗੀ ਹੈ, ਇੱਕ ਫਿਜ਼ੀਕਲ ਐਜੂਕੇਸ਼ਨ ਦੀ ਹੈਗੀ ਹੈ, primary teacher, ਨਰਸਰੀ ਟੀਚਰ, ਠੀਕ ਹੈ ਰਜੇ। ਤਾਂ ਜਿਵੇਂ ਸਕੂਲ ਹੈਗੇ, ਸਕੂਲ ਦੇ ਰਿਗਾਰਡਿੰਗ ਫਿਰ ਇੱਥੇ PGT ਦੀ ਪੋਸਟ ਸਕੂਲ ਵਿੱਚ ਮੈਂਸ਼ਨ ਕੀਤੀ ਗਈ ਹੈ, ਫਿਰ TGT ਦੀ ਪੋਸਟ ਮੈਂਸ਼ਨ ਕੀਤੀ ਗਈ ਹੈ, ਫਿਰ ਜਿਹੜੇ primary teacher ਹੈਗੇ ਨੇ, ਫਿਰ ਜਿਹੜੀ NTT ਦੀ ਪੋਸਟ ਹੈਗੀ ਹੈ। ਇਹ ਤੁਸੀਂ ਸਕੂਲ ਦੇ ਹਿਸਾਬ ਨਾਲ ਚੈੱਕ ਕਰਨੀ ਹੈ, ਉਸ ਦੇ ਹਿਸਾਬ ਨਾਲ ਚੈੱਕ ਕਰਕੇ ਤੁਸੀਂ ਜਿੱਥੇ ਵੀ ਅਪਲਾਈ ਕਰਨਾ ਚਾਹੁੰਦੇ ਹੋ, ਅਪਲਾਈ ਕਰ ਸਕਦੇ ਹੋ। ਮੇਨ ਗੱਲ ਦਾ ਇਸ਼ੂ ਹੈਗਾ ਰਜੇ, ਇੱਥੇ ਇੰਸਟਰਕਸ਼ਨ 'ਚ ਦੱਸਿਆ ਵੀ ਪਿਆ ਕਿ ਜੇ ਕੈਂਡੀਡੇਟ ਜਿਵੇਂ ਦੋ ਸਕੂਲਾਂ ਵਿੱਚ ਅਪਲਾਈ ਕਰਨਾ ਚਾਹੁੰਦਾ ਹੈ, ਫਿਰ ਦੋਨਾਂ ਦੀ ਵੱਖ-ਵੱਖ ਫੀਸ ਲੱਗੂਗੀ। ਜਿਵੇਂ ਤੁਸੀਂ ਇੱਕ ਅਪਲਾਈ ਕਰਨਾ ਚਾਹੁੰਦੇ ਹੋ, ਜਿਵੇਂ ਕਿਸੇ ਵਿੱਚ ਪੋਸਟ ਅੱਛੀ ਹੈਗੀ ਆ, ਤਾਂ ਤੁਸੀਂ ਚੈੱਕ ਕਰਕੇ ਮੰਨ ਕੇ ਚੱਲੀਏ ਕੈਂਡੀਡੇਟ ਇੱਕ ਤਾਂ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈਗਾ ਇਸ ਵਿੱਚ ਅਪਲਾਈ ਕਰਦੇ ਹੋ, ਇੱਕ ਤੁਸੀਂ ਕੋਈ ਵੀ ਦੂਜੇ ਸਕੂਲ ਵਿੱਚ ਅਪਲਾਈ ਕਰਦੇ ਹੋ, ਤਾਂ ਫਿਰ ਅਜੇ ਦੋਨਾਂ ਦੀ ਫੀਸ ਜਿਹੜੀ ਹੈਗੀ ਡਿਫਰੈਂਟ ਡਿਫਰੈਂਟ ਲੱਗੂਗੀ, ਠੀਕ ਹੈ। ਇਸ ਦੇ ਵਿੱਚ ਵੀ 500 ਲੱਗੂਗੇ, ਇਸ ਦੇ ਵਿੱਚ ਵੀ 500 ਲੱਗੂਗੇ, ਠੀਕ ਹੈ। ਤਾਂ ਤੁਸੀਂ ਸਭ ਤੋਂ ਪਹਿਲਾਂ ਚੈੱਕ ਕਰਕੇ ਇੱਥੇ ਆਪਣੀ ਸਬਜੈਕਟ ਦੇ ਅਕੋਰਡਿੰਗ, ਠੀਕ ਹੈ, ਕਿਸ ਸਕੂਲ ਵਿੱਚ ਕਿੰਨੀ ਪੋਸਟ ਹੈਗੀ ਹੈ, ਕਿੱਥੇ ਜ਼ਿਆਦਾ ਚਾਂਸ ਹੈਗੇ ਹੈ, ਕਿੱਥੇ ਦਾ ਨੇੜੇ ਦਾ ਏਰੀਆ ਹੈਗਾ, ਇਹ ਤੁਸੀਂ ਚੈੱਕ ਕਰਕੇ ਇਸ ਵਿੱਚ ਅਪਲਾਈ ਕਰ ਸਕਦੇ ਹੋ। ਇੱਥੇ ਸਕੂਲ ਦੇ ਹਿਸਾਬ ਨਾਲ ਪੋਸਟ ਮੈਂਸ਼ਨ ਹੈਗੀ ਹੈ PGT ਦੀ, TGT ਦੀ। ਮੋਸਟਲੀ ਜ਼ਿਆਦਾਤਰ PRT ਅਤੇ TGT ਦੀ ਪੋਸਟ ਹੈਗੀ ਹੈ, ਠੀਕ ਹੈ ਜੇ। ਤਾਂ ਇਹ ਜਿਹੜਾ Notification ਹੈਗਾ, ਇਹ ਤੁਹਾਨੂੰ WhatsApp group 'ਚ ਵੀ ਮਿਲ ਜੂਗਾ, ਠੀਕ ਹੈ, ਉੱਥੇ ਤੁਸੀਂ ਆਰਾਮ ਨਾਲ ਚੈੱਕ ਕਰ ਸਕਦੇ ਹੋ। ਜੇ ਕੈਂਡੀਡੇਟ ਨੂੰ ਕੁਛ ਵੀ ਡਾਊਟ ਹੈਗਾ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਅਸੀਂ ਓਫੀਸ਼ੀਅਲ ਵੈਬਸਾਈਟ ਦਾ ਲਿੰਕ ਦੱਸਿਆ ਵੀ ਗਿਆ ਸਾਥ ਮੇ, ਇਹ ਜਿਹੜਾ ਹੈਗਾ ਇੱਥੇ ਤੁਸੀਂ ਦੇਖ ਸਕਦੇ ਹੋ ਨਾਲੇ, ਠੀਕ ਹੈ ਜੇ। ਕੁਛ ਨਹੀਂ ਕਰਨਾ, ਤੁਸੀਂ ਕ੍ਰੋਮ ਬਰਾਊਜ਼ਰ ਤੇ ਜਾ ਕੇ ਇਹ ਸਰਚ ਕਰਨਾ, ਸਰਚ ਕਰਨ ਤੋਂ ਬਾਅਦ ਡਾਇਰੈਕਟ ਤੁਸੀਂ ਜਿਹੜਾ ਆਪਣਾ ਫਾਰਮ ਹੈਗਾ ਰਜੇ, ਇਹ ਫਿਲ ਕਰ ਸਕਦੇ ਹੋ, ਠੀਕ ਹੈ ਰਜੇ। ਤਾਂ ਇੱਥੇ ਤੋਂ ਤੁਸੀਂ ਆਪਣਾ ਜਿਹੜਾ ਆਨਲਾਈਨ ਫਾਰਮ ਹੈਗਾ ਇਹ ਫਿਲ ਕਰਕੇ ਆਪਣੇ ਪੇਪਰ ਦੀ ਤਿਆਰੀ ਕਰ ਸਕਦੇ ਹੋ। ਜੇ ਕੈਂਡੀਡੇਟ ਨੂੰ ਕੁਛ ਵੀ ਡਾਊਟ ਹੈਗਾ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਦੱਸ ਸਕਦੇ ਹੋ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ। ਆਪਣੇ ਜਿੰਨੇ ਵੀ ਫਰੈਂਡ ਹੈਗੇ, ਰਿਲੇਟਿਵ ਹੈਗੇ, WhatsApp group ਹੈਗੇ, ਸਾਰਿਆਂ ਨੂੰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ। ਧੰਨਵਾਦ।